ਪਰਮ ਸਤਿਕਾਰਯੋਗ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਧਰਤੀ ਤੇ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਏਜੰਡਾ ਕੇਵਲ ਵਿਸਾਖੀ ਦੇ ਮੇਲੇ ਨੂੰ ਕਾਮਯਾਬ ਕਰਨ ਦਾ ਤੇ ਕਿਵੇਂ ਆਪਾਂ ਪਿੰਡਾਂ ਵਿੱਚ ਪ੍ਰਚਾਰ ਕਰਕੇ ਆਪੋ ਆਪਣੇ ਗੁਰਦੁਆਰੇ ਵਿੱਚ ਅਨਾਉਂਸਮੈਂਟ ਕਰਾਉਣ, ਸੰਗਤਾਂ ਆਉਣ, ਉਹਨਾਂ ਦੇ ਆਉਣ ਤੇ ਵਧੀਆ ਢਾਡੀ ਜਥੇ ਹੋਣ ਜੋ ਸਿੱਖ ਇਤਿਹਾਸ ਨਾਲ ਸੰਗਤਾਂ ਨੂੰ ਜੋੜਨ, ਸੋਹਣੇ ਕਬੱਡੀ ਦੇ ਮੈਚ ਕਰਕੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਉਹਨਾਂ ਨੂੰ ਜਵਾਨੀ ਦੇ ਨਾਲ ਜੋੜਿਆ ਜਾਵੇ। ਅੱਜ ਦੀ ਜੋ ਮੀਟਿੰਗ ਅਕਾਲੀ ਵਰਕਰਾਂ ਦੀ ਜਿਹੜੀ ਹੈ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਦਰਬਾਰ ਸਾਹਿਬ ਵਿੱਚ ਆਲੇ ਦੁਆਲੇ ਦੇ ਕੁਝ ਵਰਕਰ ਸਾਹਿਬਾਨਾਂ ਦੀ ਸੱਦੀ ਗਈ ਹੈ। ਇਹ ਤੇਰਾਂ ਚੌਦਾਂ ਤਰੀਕ ਨੂੰ ਵਿਸਾਖੀ ਦਾ ਦਿਨ ਜਿਹੜਾ ਵਾ ਉਹ ਡੇਰੇ ਬਾਬੇ ਨਾਨਕ ਵਿੱਚ ਬੜੀ ਵੱਡੀ ਪੱਧਰ ਤੇ ਮਨਾਇਆ ਜਾਊਗਾ। ਕਦੇ ਕਹਿੰਦੇ ਸੀਗੇ ਵੱਡ ਵਡੇਰੇ, ਵਿਸਾਖੀ ਡੇਰੇ ਦੀ ਤੇ ਛਾਂ ਵਿਹੜੇ ਦੀ, ਤੇ ਮੈਂ ਸਮਝਦਾ ਕਿ ਜਿੰਨੀ ਕੁ ਸਾਡੇ ਵਰਕਰਾਂ ਨੂੰ ਪਰਮਾਤਮਾ ਨੇ ਤਾਕਤ ਦਿੱਤੀ ਹੈ, ਉਸ ਸੋਚ ਦੇ ਨਾਲ ਅਸੀਂ ਇੱਥੇ ਵੱਡੇ ਕਬੱਡੀ ਦੇ ਮੈਚ ਜਿਹੜੇ ਨੇ ਉਹ ਚੌਦਾਂ ਤਰੀਕ ਨੂੰ ਕਰਨ ਦਾ ਫੈਸਲਾ ਕੀਤਾ ਵਾ। ਅੱਜ ਇਸ਼ਤਿਹਾਰ ਵਰਕਰ ਜਿਹੜੇ ਆ ਉਹ ਲਾਉਣ ਲਾਉਣਗੇ ਔਰ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਨਾ ਵਾਂ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ, ਰੌਣਕ ਨੂੰ ਵਧਾਉਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇੰਨਾ ਕੁਝ ਕਹਿੰਦਾ ਹੋਇਆ, ਸਭ ਨੂੰ ਵਧਾਈ ਦਿੰਦਾ ਹੋਇਆ ਫਤਿਹ ਅਰਜ਼ ਕਰਨਾ। ਵਾਹਿਗੁਰੂ ਖਾਲਸਾ।